ਜੋਗਿੰਦਰਪਾਲ ਬਿੱਲਾ ਜੀ, ਜਸਵੀਰ ਸ਼ੀਰਾ, ਕੁਲਵਿੰਦਰ ਮਾਲੀ ਇੱਥੇ ਰਹਿੰਦਾ ਹੁੰਦਾ ਸੀ, ਇਹ ਦੋਨੇ ਉੱਥੇ ਨਕੋਦਰ ਸਾਡੇ ਕੋਲ ਹੁੰਦੇ ਸੀ, ਜਿੱਥੇ ਹੁਣ ਬਾਬੇ ਲਾਲ ਬਾਦਸ਼ਾਹ ਦਾ ਦਰਬਾਰ, ਸਾਹਮਣੇ ਕੋਠੀ 'ਚ ਰਹਿੰਦੇ ਹੁੰਦੇ ਸੀ। ਇੱਕ ਮੈਂ ਬੜੇ ਮੁੰਡਿਆਂ ਦੇ ਨਾਮ ਮੈਂ ਕਿਹਾ ਚਾਰ ਸੀ। ਇੱਕ ਬਲਬੀਰ ਭੀਰਾ, ਉਸ ਮੁੰਡੇ ਨੇ, ਭਾਵੇਂ ਸਾਡੇ ਵਿੱਚ ਨਹੀਂ ਆ, ਯਾਦ ਕਰਨਾ ਫਰਜ਼ ਬਣਦਾ। ਉਸ ਮੁੰਡੇ ਨੇ ਜਦੋਂ ਇੱਥੇ ਮਾਵਾਂ ਪੁੱਤ ਨਹੀਂ ਸਾਂਭਦੀਆਂ ਸੀ, 5 ਵਜੇ ਤੋਂ ਬਾਅਦ ਲੋਕ ਘਰ ਵੜ ਜਾਂਦੇ ਸੀ, ਬਾਹਰ ਨਿਕਲਣ ਦਾ ਹਯਾ ਨਹੀਂ ਸੀ ਕਰਦਾ ਕੋਈ। ਜਿਹਦਾ ਪੁੱਤ ਬਾਹਰ ਚਲ ਜਾਂਦਾ ਸੀ ਘਰੋਂ, ਉਹ ਮਾਂ ਇਹ ਪੱਕੇ ਤੌਰ ਤੇ ਨਹੀਂ ਕਹਿ ਸਕਦੀ ਸੀ ਵੀ ਅੱਜ ਉਹ ਘਰ ਆਊਗਾ। ਇੱਦਾਂ ਦਾ ਮਾਹੌਲ ਸੀ ਜਦੋਂ ਪੰਜਾਬ ਦਾ। ਤੇ ਬਲਬੀਰ ਭੀਰਾ ਸਾਡੇ ਨਕੋਦਰ ਦੇ ਕਾਮਰੇਡ ਹੈ ਤਾਂ ਤੁਹਾਡੇ ਇਲਾਕੇ ਤੋਂ ਸੀ, ਫਗਵਾੜੇ ਤੋਂ, ਨਕੋਦਰ ਰਹਿੰਦੇ ਸੀ। ਗੁਰਨਾਮ ਸਿੰਘ ਸੰਘੇੜਾ ਉਹਦੇ ਨਾਲ ਲਗਾਤਾਰ ਉਸ ਵਰ੍ਹਦੀ ਅੱਗ ਵਿੱਚ ਗਨਮੈਨ ਰਿਹਾ, ਸਾਡੇ 'ਚ ਅੱਜ ਮੌਜੂਦ ਨਹੀਂ, ਮੈਨੂੰ ਉਹ ਵੀ ਬੜਾ ਅਫਸੋਸ ਹੋ ਰਿਹਾ, ਯਾਦ ਆ ਰਿਹਾ। ਜੋਗਿੰਦਰਪਾਲ ਦੀ ਵਾਈਫ, ਹੋਰ ਪਰਿਵਾਰ ਦੇ ਜੀ ਚਲੇ ਗਏ, ਬੜਾ ਵੱਡਾ ਪਰਿਵਾਰ ਹੁੰਦਾ ਸੀ, ਜਿਹੜਾ ਸਾਡੇ ਬਾਪੂ ਜੀ ਨੇ ਬੜਾ ਪੋਹਰਿਆ ਪੋਹਰਿਆ ਕਰਕੇ, ਮਿਹਨਤ ਕਰਕੇ ਉਹ ਪਰਿਵਾਰ ਨੂੰ ਪਾਲਿਆ ਸੀ।